ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਾਰਿਆਂ ਦੇ ਸਿਰ ਤੇ ਹੱਥ ਰੱਖੇ। ਤੇ ਜਿਹੜੇ ਵੀਰੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਲਿਆ ਕਰੋ। ਤੇ ਅੱਜ ਬਣਾਈ ਆਪਾਂ ਮੂੰਗੀ ਮਸਰੀ ਦਾਲ। ਸ਼ਾਮ ਦਾ ਟਾਈਮ ਹੋ ਗਿਆ, ਮੈਨੂੰ ਲੱਗਦਾ ਸਾਢੇ ਛੇ ਹੋ ਗਏ। ਮੈਂ ਬਣਾਈ ਸੀ ਮੂੰਗੀ ਮਸਰੀ। ਇੱਥੇ ਹਰੀਆਂ ਸਬਜ਼ੀਆਂ ਤੋਂ ਵੀ ਜੀ ਲਹਿ ਜਾਂਦਾ ਹਨਾ, ਹਰੀਆਂ ਸਬਜ਼ੀਆਂ ਤੋਂ ਜੀ ਲਹਿਆ ਪਿਆ ਸੀ। ਹੁਣ ਕੱਲ੍ਹ ਅਸੀਂ ਬਣਾਈ ਸੀ ਚਿੱਬੜਾਂ ਦੀ ਚਟਣੀ, ਅੱਜ ਬਣਾਈ ਆ ਮੈਂ ਧੋਮੀ ਮੂੰਗੀ ਮਸਰੀ। ਸਾਰਾ ਦਿਨ ਹੀ ਨਹੀਂ ਆਪਣੇ ਤਾਂ। ਅੱਜ ਮੇਰੇ ਨਾਲ ਨਾ ਦੁਪਹਿਰੇ ਕੀ ਹੋਇਆ, ਮੈਂ ਰੋਟੀ ਬਣਾ ਕੇ ਦੁਪਹਿਰੇ ਉਹ ਨਾ ਇੱਕ ਵਿਚਾਲੜਾ ਗੈਸ ਆ ਵਾਲਾ ਇੱਕ ਥੋੜ੍ਹਾ ਜਿਹਾ ਘਟਾ ਤਾ ਮੈਂ, ਕੋਈ ਚੀਜ਼ ਧਰਨੀ ਸੀ ਉੱਤੇ, ਸਲ ਪਤਾ ਨਹੀਂ ਕੀ ਰੱਖਣਾ ਸੀ, ਕੁਛ ਗਰਮ ਕਰਨਾ ਸੀ। ਤੇ ਗਰਮ ਕਰਦੀ ਕਰਦੀ ਮੈਂ ਰੋਟੀ ਬਣਾਉਂਦੀ ਬਣਾਉਂਦੀ ਨੂੰ ਮੈਨੂੰ ਗਰਮੀ ਜਿਹੀ, ਮੈਂ ਉੱਠ ਕੇ ਉਹ ਕਰਨ ਲੱਗ ਗਈ। ਮੈਂ ਕਿਹਾ ਚਲੋ ਮੈਂ ਚਾਹ ਪੀ ਆਵਾਂ, ਨਾਲੇ ਮੈਂ ਬੁੜਕਾ ਸੁਕਾਇਆ ਮੈਂ ਤੇ ਫੇਰ ਆਉਂਦੀ ਹਾਂ ਮੈਂ ਰਸੋਈ 'ਚ। ਮੈਂ ਤਾਂ ਨਾ ਗੈਸ ਚੱਲਦਾ ਛੱਡ ਗਈ ਕਿਤੇ, ਉਹ ਹੈਗਾ ਤਾਂ ਘੱਟ ਤੇ ਸੀ ਤੇ ਕਿਤੇ ਪਤਾ ਨਹੀਂ ਲੱਗਿਆ ਹਨਾ। ਅੱਜ ਕੱਲ੍ਹ ਦੇਖੋ ਦਿਮਾਗ ਤੇ ਟੈਨਸ਼ਨ ਹੀ ਇੰਨੀਆਂ ਨੇ ਬੰਦੇ ਤੇ, ਜਿੰਨੀਆਂ ਵੀ ਕਹਿ ਲਓ ਹਨਾ, ਕੋਈ ਬੰਦਾ ਨਹੀਂ ਅੱਜ ਕੱਲ੍ਹ ਬਿਨਾਂ ਟੈਨਸ਼ਨ ਤੋਂ, ਕੋਈ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ ਹਨਾ। ਟੈਨਸ਼ਨ ਹਰ ਇੱਕ ਬੰਦੇ ਨੂੰ ਟੈਨਸ਼ਨ, ਹਰ ਇੱਕ ਬੰਦੇ ਨੂੰ, ਕਿਸੇ ਨੂੰ ਘਰ ਦੀ, ਕਿਸੇ ਨੂੰ ਪਰਿਵਾਰ ਦੀ, ਕਿਸੇ ਨੂੰ ਗਰੀਬੀ ਦੀ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ ਹਨਾ। ਤੇ ਦਿਮਾਗ ਪਤਾ ਨਹੀਂ ਕਿੱਧਰ ਹੋਇਆ ਰਹਿੰਦਾ ਕਦੇ ਕਦੇ ਤਾਂ ਨਾ, ਜਮੀ ਨਹੀਂ ਪਤਾ ਲੱਗਦਾ। ਅੱਜ ਮੈਨੂੰ ਸਵੇਰ ਦੇ ਐਵੇਂ ਜਿਹਾ ਹੋਇਆ ਪਿਆ ਸੀ ਦਿਮਾਗ ਜਿਹਾ ਵੀ ਪਤਾ ਨਹੀਂ ਜਿਵੇਂ ਕੁਛ ਗਮਾਚਿਆ ਗਮਾਚਿਆ ਜਿਹਾ ਹੁੰਦਾ, ਤੇ ਇਸ ਲੋਟ ਦਿਮਾਗ ਜਿਹਾ ਹੋਇਆ ਪਿਆ ਸੀ ਮੇਰਾ ਗੁੰਮ ਜਿਹਾ। ਮੈਂ ਵੀ ਹੁਣ ਵੀ ਮੈਂ ਬਸ ਦਾਲ ਬਣਾ ਕੇ, ਭਾਂਡੇ ਭੁੰਡੇ ਮਾਂਜ ਕੇ, ਚਾਹ ਵਾਲੇ ਕੁਛ ਨਹੀਂ ਕਰਿਆ ਹੈਗਾ, ਦਾਲ ਬਣਾ ਕੇ ਤੇ ਨਹਾ ਨੂਹ ਕੇ ਫਿਰ ਹੁਣ ਮਾੜਾ ਜਿਹਾ ਦਿਮਾਗ ਜਿਹਾ ਸੈੱਟ ਹੋਇਆ, ਹੋਰ ਹੀ ਭਾਰੀ ਭਾਰੀ ਜਿਹਾ ਹੋਇਆ ਪਿਆ ਗੁੰਮ ਜਿਹਾ ਦਿਮਾਗ। ਹੁਣ ਮੈਂ ਦਾਲ ਦੂਲ ਧਰ ਕੇ ਮੈਂ ਆਟਾ ਗੁੰਨ੍ਹਦੇ, ਰੋਟੀ ਬਣਾਵਾਂਗੇ। ਇਹ ਇਹ ਵੀ ਚਲੋ ਆਪਾਂ ਵਿੱਚੋਂ ਗੱਲ ਕੱਟਤੀ ਸੀ ਤੇ ਇਹ ਜਿਹਾ ਦਿਮਾਗ ਹੋ ਰਿਹਾ ਗਾ, ਮੈਂ ਤਾਂ ਗੈਸ ਚੱਲਦਾ ਛੱਡ ਗਈ। ਗੈਸ ਮੈਂ ਬਣਾਈ ਸੀ ਦੋ ਕੁ ਵਜੇ ਰੋਟੀ, ਦੋ ਕੁ ਦਾ ਟਾਈਮ ਸੀ ਸ਼ਾਇਦ ਮੇਰੇ ਹਿਸਾਬ ਨਾਲ, ਹਾਂ ਦੋ ਕੁ ਦਾ ਟਾਈਮ ਸੀ। ਦੋ ਵਜੇ ਮੈਂ ਜਾ ਕੇ ਬਸ ਅੰਦਰ ਬਹਿ ਗਈ। ਮੈਂ ਕਿਹਾ ਚਲੋ ਹਜੇ ਕਿਹੜਾ ਕੋਈ ਕੰਮ ਆ ਹਨਾ, ਬਿੰਦ ਝੱਟ ਦਮ ਲੈ ਲੈਂਦੇ ਹਾਂ, ਅੰਦਰ ਬਹਿ ਗਈ। ਤੇ ਜਦੋਂ ਮੈਂ ਅੰਦਰ ਜਾ ਕੇ ਬੈਠੀ, ਜਦੋਂ ਮੈਂ ਆਈ ਚਾਰ ਵਜੇ ਹੈ ਨਾ, ਜਦੋਂ ਮੈਂ ਆ ਕੇ ਦੇਖਿਆ ਗੈਸ ਚੱਲੀ ਜਾਵੇ। ਮੈਂ ਕਿਹਾ ਦੋ ਘੰਟੇ ਗੈਸ ਐਂ ਚੱਲ ਗਿਆ। ਬਹੁਤ ਟੈਨਸ਼ਨ ਹੋਈ ਫਿਰ, ਬਹੁਤ ਜ਼ਿਆਦਾ। ਮੈਂ ਕਿਹਾ ਦੋ ਤਿੰਨ ਦਿਨ ਰੋਟੀ ਬਣਾਉਂਦੇ ਆ ਨਾ ਇੰਨੇ ਜਿੰਨਾ ਗੈਸ ਮੱਚ ਗਿਆ।
ਪਤਾ ਹੀ ਆ ਨਾ, ਕਬੀਲਦਾਰੀਆਂ ਹੋ ਰਹੀਆਂ ਨੇ, ਉੱਠਦੀ ਖਰਚੇ ਆ ਬਾਹਲੇ, ਕੀ ਕਰੇ ਕੋਈ ਬਈ, ਸਾਰੇ ਟੈਨਸ਼ਨਾਂ 'ਚ ਆ। ਕੋਈ ਬੰਦਾ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੋਈ ਬੰਦਾ ਟੈਨਸ਼ਨ ਤੋਂ ਬਿਨਾਂ ਹੈਗਾ। ਨਹੀਂ, ਅੱਜ ਕੱਲ੍ਹ ਕੋਈ ਟੈਨਸ਼ਨ ਤੋਂ ਬਿਨਾਂ ਨਹੀਂ, ਸਭ ਨੂੰ ਵੀਰੇ ਟੈਨਸ਼ਨਾਂ ਨੇ, ਸਭ ਨੂੰ, ਕਿਸੇ ਨੂੰ ਕਿਸੇ ਪਾਸੇ, ਕਿਸੇ ਨੂੰ ਕਿਸੇ ਪਾਸੇ। ਮਹਿੰਗਾਈ ਦਾ ਯੁੱਗ ਵਾਲਾ ਹੋਇਆ ਪਿਆ ਹੈ ਨਾ, ਹਰ ਇੱਕ ਚੀਜ਼ ਇੰਨੀ ਮਹਿੰਗੀ, ਇਹਨਾਂ ਨੇ ਚੀਜ਼ਾਂ ਮਹਿੰਗੀਆਂ ਕਰ ਰੱਖੀਆਂ ਦੇਸਾਂ ਦੀਆਂ, ਜਵਾਕਾਂ ਦੀਆਂ ਪੜ੍ਹਾਈਆਂ ਮਹਿੰਗੀਆਂ ਹੈ ਨਾ। ਕੀ ਕਰੂਗਾ ਕੋਈ, ਨਾ ਤਾਂ ਪੜ੍ਹਾਏ ਬਿਨਾਂ ਸਰੇ, ਨਾ ਆਪਾਂ ਨੂੰ ਐਂ ਛੱਡਦਾ ਕੋਈ। ਉਹੀ ਗੱਲ, ਜੇ ਨਹੀਂ ਪੜ੍ਹਾਉਂਦੇ ਅਗਲਾ ਕਹਿੰਦਾ ਹੁੰਦਾ ਇਹ ਤਾਂ ਅਨਪੜ੍ਹ ਆ ਹੈ ਨਾ। ਪਹਿਲੀ ਗੱਲ ਮੇਰੇ ਵਰਗੇ ਨੂੰ ਜਿਹੜੇ ਨੂੰ ਇੰਗਲਿਸ਼ ਨਹੀਂ ਆਉਂਦੀ, ਐਂ ਦੇਖਦੇ ਆ ਅੱਖਰ ਵੀ ਇਹ ਕੀ ਚੀਜ਼ ਆ ਹੈ ਨਾ। ਜਿਹਨੂੰ ਇੰਗਲਿਸ਼ ਆਉਂਦੀ ਆ ਉਹ ਜਦ ਵੀ ਅੱਖ ਪੜ੍ਹ ਲੈਂਦਾ ਵੀ ਪੜ੍ਹਾਈ ਤੋਂ ਬਿਨਾਂ ਵੀ ਨਹੀਂ ਕੁਛ। ਹਰ ਇੱਕ ਚੀਜ਼ 'ਤੇ ਹੁਣ ਇੰਗਲਿਸ਼, ਪੰਜਾਬੀ ਤਾਂ ਹੈ ਨਾ ਦੇਖੋ ਆਪਣੀ ਇੰਨੀ ਵਧੀਆ ਮਾਂ ਬੋਲੀ ਸੀ ਸਾਰੀ, ਪੰਜਾਬੀ ਇੰਗਲਿਸ਼ ਨੇ ਖਤਮ ਕਰਤੀ। ਹਰ ਇੱਕ ਚੀਜ਼ 'ਤੇ ਇੰਗਲਿਸ਼ 'ਚ, ਹਰ ਇੱਕ ਚੀਜ਼ 'ਤੇ ਇੰਗਲਿਸ਼ 'ਚ, ਕਿਸੇ ਚੀਜ਼ 'ਤੇ ਨਹੀਂ ਆਏ ਵੀ ਪੰਜਾਬੀ 'ਚ ਕੋਈ ਅੱਖਰ ਪਾਇਆ ਵੀ ਪੰਜਾਬੀ 'ਚ ਹੁਣ ਆਪਣੇ ਵਰਗੇ ਪਹਿਲਾਂ ਵਾਲੇ ਪੰਜਾਬੀ ਪੜ੍ਹ ਲੈਣ ਹੈ ਨਾ। ਅਤੇ ਵੀ ਫਿਰ ਹੁਣ ਨਾ ਤਾਂ ਆਪਾਂ ਨੂੰ ਬੱਚਿਆਂ ਨੂੰ ਪੜ੍ਹਾਏ ਬਿਨਾਂ ਸਰੇ। ਆਪਾਂ ਨੂੰ ਪਹਿਲੀ ਗੱਲ ਚੀਜ਼ ਲੈਣ ਵਗ ਜਾਂਗੇ, ਚੀਜ਼ ਦਾ ਨਹੀਂ ਪਤਾ ਹੈਗਾ ਵੀ ਕੀ ਚੀਜ਼ ਹੈ ਅਤੇ ਕੀ ਲਿਖਿਆ ਹੋਇਆ, ਜੇ ਅਨਪੜ੍ਹ ਆ ਹੈ ਨਾ। ਕਈ ਵਾਰ ਆਪਾਂ ਦੁਕਾਨ 'ਤੇ ਬੈਠੇ ਹੁੰਦੇ ਜਦੋਂ ਨਾ ਇਹ ਸੋਚਦੇ ਹਾਂ ਹੈ ਨਾ ਵੀ ਆਹ ਚੀਜ਼ ਦੇ ਦਿਓ, ਅਤੇ ਇੰਗਲਿਸ਼ ਦੀ ਜਵਾਕ ਮਿੰਟ 'ਚ ਫੜ ਕੇ ਚੀਜ਼ ਚੱਕ ਲਿਆਉਂਦੇ ਆ ਬਈ। ਇੰਗਲਿਸ਼ ਨੇ ਤਾਂ ਹੈ ਨਾ ਮੱਤ ਮਾਰਤੀ ਜਵਾਕਾਂ ਦੀ ਵੀ। ਮਾਂ ਪਿਓ ਦੇਖੋ ਜਿਹੜੇ ਅਨਪੜ੍ਹ ਨੇ ਅੱਜ ਕੱਲ੍ਹ ਵਿਚਾਰੇ, ਥੋੜ੍ਹੇ ਪੜ੍ਹੇ ਹੋਏ ਨੇ, ਪੰਜਾਬੀ ਪੜ੍ਹੇ ਹੋਏ ਆ ਮੇਰੇ ਵਰਗੇ ਕੋਈ, ਜਾਂ ਜਮੀ ਅਨਪੜ੍ਹ ਨੇ ਹੈ ਨਾ। ਅਤੇ ਕੁਛ ਮਰਜ਼ੀ ਜਵਾਕ ਇੰਗਲਿਸ਼ 'ਚ ਬੋਲੀ ਜਾਣ, ਮਾਂ ਪਿਓ ਨੂੰ ਤਾਂ ਨਹੀਂ ਕੁਛ ਪਤਾ ਲੱਗਦਾ ਵੀ ਕੀ ਕਰੀ ਜਾਂਦੇ ਆ ਹੈ ਨਾ। ਅਤੇ ਅੱਗੇ ਪੰਜਾਬੀ ਬੋਲਦੇ ਆ, ਸਭ ਪਤਾ ਲੱਗਦਾ ਵੀ ਬੱਚਾ ਕਿੱਥੋਂ ਬੋਲਦਾ, ਕੀ ਕਹਿੰਦਾ ਹੈ ਨਾ। ਇੰਗਲਿਸ਼ 'ਚ ਕਹੇ ਜਿਹੇ ਮਰਜ਼ੀ ਗੱਲਾਂ ਫੋਨ 'ਤੇ ਹੋਈ ਜਾਣ, ਕੋਈ ਕਿਸੇ ਨੂੰ ਕੋਈ ਨਹੀਂ ਪਤਾ ਹੈਗਾ ਵੀਰੇ। ਜ਼ਮਾਨਾ ਬਹੁਤ ਖਤਰਨਾਕ ਆ ਰਿਹਾ, ਬਹੁਤ ਜ਼ਿਆਦਾ ਖਤਰਨਾਕ ਜ਼ਮਾਨਾ। ਇੱਦੂ ਗਾਹਾਂ ਗਾਹਾਂ ਚੌ ਪੱਚੀ 'ਚ ਤਾਂ ਜਾ ਕੇ ਬਹੁਤ ਜ਼ਿਆਦਾ ਹੋ ਜੂ ਵੀਰੇ। ਵਾਹਿਗੁਰੂ ਦਾ ਨਾਮ ਲਿਆ ਕਰੀਏ ਆਪਾਂ ਸਾਰੇ, ਵਾਹਿਗੁਰੂ 'ਤੇ ਭਰੋਸਾ ਰੱਖੀਏ ਹੈ ਨਾ, ਅਤੇ ਮਾੜਾ ਮੋਟਾ ਕੋਈ ਆਪਣਾ ਉਹ ਹੋਵੇ, ਨਹੀਂ ਤਾਂ ਬਸ ਫਿਰ ਬਹੁਤ ਜ਼ਿਆਦਾ ਜ਼ਮਾਨਾ ਬਈ ਖਰਾਬ ਆ। ਚਲੋ ਜੀ, ਆਪਾਂ ਇੰਨੀ ਕੁ ਅੱਜ ਵੀਡੀਓ ਬਣਾਉਂਦੇ ਸੀ, ਬਣਾਈ ਸੀ, ਅਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।